ਸਰ, ਇਸ ਤਰ੍ਹਾਂ ਕਿ ਆਪਣੇ ਗੱਜੂ ਜਗੀਰ ਦੇ ਵਿੱਚ ਨਾ ਇੱਕ ਖੱਡ ਹੈਗੀ ਹੈ, ਜਿਹੜੀ ਕਿ ਮਾਈਨਿੰਗ ਡਿਪਾਰਟਮੈਂਟ ਵੱਲੋਂ ਆਕਸ਼ਨ ਹੋਈ ਹੋਈ ਹੈਗੀ ਹੈ, ਜਿਹਦੇ ਵਿੱਚ ਮਾਈਨਿੰਗ ਜਿਹਨਾਂ ਨੇ ਲਈ ਹੋਈ ਖੱਡ, ਉਹ ਮਾਈਨਿੰਗ ਕਰਦੇ ਨੇ। ਉਹਨਾਂ ਦੇ ਵਿੱਚੋਂ ਹੀ ਕੋਈ, I think ਇਹ ਲੈ ਕੇ ਕ੍ਰਸ਼ਰ ਦਾ ਸਮਾਨ ਟਰੱਕ ਆ ਰਿਹਾ ਸੀਗਾ, ਜਿਹਦੇ ਵਿੱਚ ਰੂਪ ਸਿੰਘ ਪਾਰਟੀ ਨੇ ਜਾ ਕੇ ਉਹਨੂੰ ਡੱਕ ਲਿਆ। ਕਹਿੰਦੇ ਵੀ ਸਾਡੇ ਰਸਤੇ ਵਿੱਚੋਂ ਤੁਸੀਂ ਲੰਘ ਰਹੇ ਹੋ, ਅਸੀਂ ਲੰਘਣ ਨਹੀਂ ਦੇਣਾ। ਜਿਹਦੇ ਵਿੱਚੋਂ ਜਿਹੜੀ ਦੂਸਰੀ ਪਾਰਟੀ ਹੈਗੀ ਆ ਉੱਥੇ, I think Jagir Singh ਹੋਣੀ, ਉਹਨਾਂ ਦੀ ਤੇ ਆਪਸ 'ਚ ਰੂਪ ਸਿੰਘ ਹੋਣੀ ਤਕਰਾਰਬਾਜ਼ੀ ਹੋ ਗਈ ਹੈ, ਜਿਹਦੇ ਵਿੱਚੋਂ ਦੋਵਾਂ ਪਾਰਟੀਆਂ ਦਾ ਆਪਸ ਵਿੱਚ ਝਗੜਾ ਹੋ ਗਿਆ। ਝਗੜੇ ਤੋਂ ਬਾਅਦ ਦੂਜੇ ਦੋਵਾਂ ਪਾਰਟੀਆਂ ਆਪਸ 'ਚ ਸੱਟਾਂ ਵੀ ਲੱਗੀਆਂ ਨੇ ਤੇ ਆਪਾਂ ਇਹਦੇ ਵਿੱਚ ਜਿਹੜੀ ਵੀ ਕਾਨੂੰਨੀ ਕਾਰਵਾਈ ਬਣਦੀ ਹੈਗੀ ਆ, ਉਹ ਆਪਾਂ ਕਰ ਰਹੇ ਹਾਂ। FIR ਦਰਜ ਕਰਕੇ ਜੋ ਵੀ ਇਸ ਤੋਂ ਬਾਅਦ ਤੱਥ ਸਾਹਮਣੇ ਆਉਣਗੇ, ਤੁਹਾਨੂੰ ਦੱਸ ਦਿੱਤੇ।
ਮੇਰੇ ਡੈਡੀ ਦੀ, ਸਾਡੀ ਪੈਲੀ ਹੈ ਭਰਿਆਲ ਹਰਚੰਦਾਂ 'ਚ। ਉੱਥੇ ਜਗੀਰ ਸਿੰਘ, ਉਹਦੇ ਪੁੱਤਰ ਮਲਕੀਤ ਸਿੰਘ ਤੇ ਮੰਨੂ ਨੇ ਨਜਾਇਜ਼ ਰਸਤਾ ਪਾਇਆ ਸਾਡੀ ਪੈਲੀ 'ਚੋਂ। 4 ਮਹੀਨੇ ਹੋ ਗਏ ਸਾਨੂੰ ਉਹਨਾਂ ਨੂੰ ਰੋਕਦੇ। ਜਦੋਂ ਉਹਨਾਂ ਨੂੰ ਰੋਕਣ ਜਾਓ, ਉਦੋਂ ਉਹ ਸਾਡੇ ਤੇ ਕੋਈ ਨਾ ਕੋਈ FIR ਕਰਵਾ ਦਿੰਦੇ ਹੈ ਤੇ ਜਦੋਂ ਉਹਨਾਂ ਨੂੰ ਖੁਦ ਰੋਕਣ ਜਾਓ, ਉਹ ਮਾਰ ਕੁਟਾਈ ਕਰਦੇ ਹੈ ਤੇ ਵਾਪਸ ਭੇਜ ਦਿੰਦੇ ਹੈ। ਕੱਲ੍ਹ ਡੈਡੀ ਨੇ ਦੁਪਹਿਰ ਵੇਲੇ ਮੀਡੀਆ 'ਚ ਰਿਪੋਰਟ ਕਢਵਾਈ ਹੈ ਕਿ ਸਾਡੀ ਪੈਲੀ 'ਚ ਰਸਤਾ ਪਾਇਆ। ਉਹਦੇ ਬਾਅਦ ਡੈਡੀ ਨੇ ਉੱਥੇ ਟੋਏ ਮਰਵਾਏ ਆ JCB ਨਾਲ। ਡੈਡੀ ਨੂੰ ਉੱਥੋਂ ਜਾਂਦੇ ਦੇਖ ਕੇ ਹੀ ਉਹਨਾਂ ਨੇ ਟੋਏ ਪੂਰਤੇ ਹੈ। ਜਦੋਂ ਰਾਤੀ ਗੱਡੀਆਂ ਲੰਘੀਆਂ, ਦੋ ਗੱਡੀਆਂ ਲੰਘ ਗਈਆਂ, ਉਹਦੇ ਬਾਅਦ ਡੈਡੀ ਨੇ ਤੀਜੀ ਗੱਡੀ ਰੋਕ ਲਈ ਹੈ। ਗੱਡੀ ਰੋਕਣ ਦੇ ਨਾਲ ਹੀ ਉਹਦੀ ਤਿੰਨ ਚਾਰ ਗੱਡੀਆਂ ਆਈਆਂ ਨੇ, ਦੋ ਟਿੱਪਰ ਭਰ ਕੇ ਆਏ, ਇੱਕ JCB ਆਈ ਹੈ, ਇੱਕ ਬਲੈਰੋ ਆਈ ਹੈ। ਬਲੈਰੋ ਜਿਹੜੀ ਸੀ ਉਹ ਜਗੀਰ ਸਿੰਘ ਦੀ ਆਪਣੀ ਹੀ ਭਰ ਕੇ ਆਈ ਹੈ, ਜਿਹਦੇ 'ਚ ਉਹਨਾਂ ਨੇ ਕਿਰਪਾਨਾਂ, ਗੰਡਾਸੇ ਸਭ ਕੁਛ ਫੜਿਆ ਹੈ। ਪੁਲਿਸ ਨਾਲ ਹੈ, ASI Balkar Singh ਉਹਦੇ ਨਾਲ ਸੀ, ਉਹਦੀ ਗੱਡੀ 'ਚ ਬਹਿ ਕੇ ਆਇਆ ਹੈ। ਗੱਲ ਉਹਨਾਂ ਨੇ ਲਲਕਾਰਾ ਮਾਰ ਕੇ ਬਾਹਰ ਆ ਕੇ ਬੋਲੇ ਹੈ। ਜਦੋਂ ਉਹਨਾਂ ਨੇ ਗੱਲ ਕੀਤੀ ਹੈ, ਉਹਨਾਂ ਨੇ ASI ਦੀ ਸ਼ਹਿ ਨਾਲ ਮੇਰੇ ਡੈਡੀ ਤੇ ਹਮਲਾ ਕਰਤਾ ਹੈ, ਜਿਹਦੇ ਨਾਲ ਮੇਰੇ ਡੈਡੀ ਦੀ ਦੋਨੋਂ ਲੱਤਾਂ ਫ੍ਰੈਕਚਰ ਹੋ ਗਈਆਂ ਨੇ। ਹੁਣ ਅਸੀਂ ਥਾਣੇ ਦੇ ਬਾਹਰ ਧਰਨਾ ਦਿੱਤਾ ਹੈ। ਇੱਥੇ FIR 94 ਦਰਜ ਹੋਈ ਹੈ। ਸਾਡੀ ਮੰਗ ਪੂਰੀ ਕੀਤੀ ਜਾਏ, ਮੇਰੇ ਫਾਦਰ ਰੂਪ ਸਿੰਘ ਨੂੰ ਪ੍ਰੋਟੈਕਸ਼ਨ ਦਿੱਤੀ ਜਾਏ, ਸਾਡੇ ਘਰ ਦੇ ਬਾਹਰ ਪ੍ਰੋਟੈਕਸ਼ਨ ਦਿੱਤੀ ਜਾਏ। ਸਾਡੀ ਜਾਨ ਨੂੰ ਬਹੁਤ ਖਤਰਾ ਹੈ। ਸਾਨੂੰ ਹਜੇ ਤੱਕ ਧਮਕੀਆਂ ਆ ਰਹੀਆਂ ਕਿ ਰੂਪ ਸਿੰਘ ਦੀ ਡੈੱਡ ਬੋਡੀ ਸਾਡੇ ਤੱਕ ਪਹੁੰਚਾਓ। ਇਸ ਵਾਸਤੇ ਸਾਡੀ ਮੰਗ ਹੈ ਕਿ ਸਾਨੂੰ ਇਨਸਾਫ ਚਾਹੀਦਾ ਹੈ। ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ। ਸਾਡੀ ਇੱਥੇ FIR mark ਹੋ ਗਈ ਹੈ, ਹਜੇ ਤੱਕ ਉਹਦੀ ਕੋਈ ਕਾਰਵਾਈ ਨਹੀਂ ਹੈ। ਸਾਨੂੰ ਯਕੀਨ ਹੈ ਕਿ ਅਗਰ ਕਾਰਵਾਈ ਹੋਏਗੀ ਤਦ ਹੀ ਇੱਥੋਂ ਧਰਨਾ ਚੁਕੋਏਗਾ, ਇਹਦੇ ਬਾਵਜੂਦ ਕੋਈ ਧਰਨਾ ਨਹੀਂ ਚੁਕੋਏਗਾ। ਜੋਗਿੰਦਰਪਾਲ ਮੇਰੇ ਡੈਡੀ ਦੇ ਵੱਡੇ ਭਰਾਵਾਂ ਵਰਗਾ, ਜਿਹਨੇ ਸਾਡਾ ਸਾਥ ਦਿੱਤਾ। ਮੇਰੇ ਰਿੰਪੀ ਮਾਮਾ ਇੱਥੇ ਖੜ੍ਹੇ ਨੇ, ਸਾਡੇ ਪਿੰਡ ਦਾ ਸਰਪੰਚ ਮਨਜੀਤ ਸਿੰਘ ਮੇਰੇ ਚਾਚਾ ਜੀ ਨੇ। ਸਭ ਦਾ ਸਾਨੂੰ ਮਾਣ ਹੈ ਜਿਹੜੇ ਸਾਡੇ ਨਾਲ ਖੜ੍ਹੇ ਨੇ ਹਲੇ ਤੱਕ। ਉਹਨਾਂ ਤੋਂ ਪੁੱਛੇ ਬਗੈਰ ਇੱਥੋਂ ਧਰਨਾ ਨਹੀਂ ਚੁੱਕਿਆ ਜਾਏਗਾ ਤੇ ਸਾਨੂੰ ਇਨਸਾਫ ਚਾਹੀਦਾ ਹੈ।
ਧਰਨਾ ਜਿਹੜਾ ਲਗਾਇਆ ਗਿਆ, ਇਹ ਸਾਰੀ ਦੀ ਸਾਰੀ ਨਲਾਇਕੀ ਜਿਹੜੀ ਹੈ, ਇਹ punjab ਪੁਲਿਸ ਦੀ ਹੈ ਔਰ ਮਾਈਨਿੰਗ ਡਿਪਾਰਟਮੈਂਟ ਦੀ ਹੈ ਔਰ ਖਾਸ ਤੌਰ ਦੇ ਉੱਤੇ punjab ਸਰਕਾਰ ਦੀ ਹੈ, ਜਿਹਦੇ ਕਰਕੇ ਧਰਨਾ ਲਾਣੇ ਪਿਆ।
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਤੁਹਾਡੇ ਇਸ ਮਾਧਿਅਮ ਰਾਹੀਂ, ਅੱਜ ਮੈਨੂੰ ਘੱਟੋ ਘੱਟ ਇੱਕ ਮਹੀਨਾ ਹੋ ਗਿਆ ਇਸ ਮੁਹਿੰਮ ਨੂੰ ਮਾਈਨਿੰਗ ਦੇ ਖਿਲਾਫ ਬੋਲਦੇ। ਅਸੀਂ ਮਾਈਨਿੰਗ ਦੇ ਖਿਲਾਫ ਨਹੀਂ, ਅਸੀਂ ਚਾਹੁੰਦੇ ਹਾਂ ਵੀ ਜਿੱਥੇ ਜਾਇਜ਼ ਮਾਈਨਿੰਗ ਹੋ ਰਹੀ ਹੈ, ਉੱਥੇ ਕਰੋ। ਕਮਾਂਦ ਪੁੱਟ ਕੇ ਪਰੇ ਸੁੱਟ ਰਹੇ ਆ, ਧੱਕੇ ਨਾਲ ਉੱਥੋਂ ਮਾਈਨਿੰਗ ਕੀਤੀ ਜਾ ਰਹੀ ਹੈ। ਔਰ ਐਕਸੀਅਨ ਜਿਹੜਾ ਮਾਈਨਿੰਗ ਦਾ, ਉਹ ਵੀ ਸੱਦਿਆ। ਇਹ ਦੋਨੇ ਤਾਰਾਗੜ੍ਹ SHO ਤੇ ਨਰੋਟ ਜੈਮ ਸਿੰਘ SHO ਉੱਥੇ ਮੌਕੇ ਤੇ ਆਇਆ। ਉਹਨਾਂ ਕਿਹਾ ਵੀ ਇਹਦੀ ਆਕਸ਼ਨ ਹੋਈ ਦੀ ਹੈ। ਅਸੀਂ ਕਿਹਾ ਚਲੋ ਠੀਕ ਹੈ, ਆਕਸ਼ਨ ਹੋਈ ਦੀ ਹੈ, ਕੋਈ ਗੱਲ ਨਹੀਂ। ਮੈਂ ਕਿਹਾ ਆਕਸ਼ਨ ਹੋਈ ਦੀ ਹੈ, ਬੜੀ ਹੈਰਾਨਗੀ ਦੀ ਗੱਲ ਹੈ ਵੀ ਜਿਹੜੀ ਆਕਸ਼ਨ ਹੋਈ ਦੀ ਹੈ, ਉਹ ਕਮਾਦ ਹੀ ਪੁੱਟ ਪੁੱਟ ਕੇ ਪਰੇ ਕਰੀ ਜਾ ਰਹੇ ਹੋ ਤੇ 4-4 ਫੁੱਟ ਤੁਸੀਂ ਮਿੱਟੀ ਪੁੱਟ ਕੇ ਪਰੇ ਕਰਕੇ ਤੇ ਉਹਦੇ ਥੱਲੋਂ ਦੀ 20-20, 30-30 ਫੁੱਟ ਤੁਸੀਂ ਰੇਤਾ ਕੱਢਣ ਡਏ ਹੋ। ਮੈਂ ਫਿਰ ਚੁੱਪ ਰਿਹਾ। ਚਲੋ, ਮੈਂ ਕੋਈ ਬਾਹਰੋਂ ਡਿਪਾਰਟਮੈਂਟ ਸੱਦੀ, ਸੱਦ ਕੇ ਸਾਰਾ ਚੈੱਕ ਕਰਾਇਆ, ਜਿੱਥੋਂ ਮਾਈਨਿੰਗ ਕਰ ਰਹੇ ਉੱਥੇ ਆਕਸ਼ਨ ਹੀ ਨਹੀਂ ਹੋਈ ਦੀ। ਉਹਦੇ ਤੋਂ ਬਾਅਦ ਮੈਂ ਫੇਰ ਦੁਬਾਰਾ, ਮੈਨੂੰ ਕਹਿਣ ਲੱਗੇ ਵੀ ਇੱਥੇ ਰੱਜੀ ਵੇਲੀ ਜਿਹੜੀ ਹੈ ਨਾ, ਇਹ ਮਾਈਨਿੰਗ ਹੋ ਰਹੀ ਹੈ। ਮੈਂ ਕੱਲ੍ਹ ਇੱਥੇ ਆਇਆ, ਬੰਦੇ ਮੈਨੂੰ ਮਿਲੇ, ਇਹ ਰੂਪ ਸਿੰਘ ਵੀ ਮੈਨੂੰ ਉੱਥੇ ਮਿਲਿਆ, ਰੂਪ ਸਿੰਘ ਦਾ ਭਤੀਜਾ ਵੀ ਮਿਲਿਆ, ਹੋਰ ਵੀ ਮੇਰੇ ਨਾਲ ਕਾਫੀ ਬੰਦੇ ਕਿਸਾਨ ਸੀ। ਮੈਂ ਤੁਰ ਕੇ ਮੇਰੇ ਖਿਆਲ 2 ਕਿਲੋਮੀਟਰ ਥੱਲੇ ਆਇਆ, ਜਿੱਥੇ ਧੱਕੇ ਨਾਲ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਸੀ। ਔਰ ਮਾਈਨਿੰਗ ਕਦੋਂ ਕਰਦੇ ਆ? ਰਾਤ ਨੂੰ ਕਰਦੇ ਆ। ਔਰ ਉਹ ਰੂਪ ਸਿੰਘ ਮੈਨੂੰ ਕਹਿੰਦਾ ਵੀ ਭਾ, ਮੈਂ ਬਹੁਤ ਦੁਖੀ ਹਾਂ, ਮੇਰੀ ਜ਼ਮੀਨ ਲਤੜ ਦਿੱਤੀ ਹੈ, ਕੋਈ ਕਾਗਜ਼ਾਂ 'ਚ ਰਾਹ ਨਹੀਂ ਹੈਗਾ। ਜੰਗਲਾਤ ਜਿਹੜੀ ਹੈ, ਜਿਹੜੀ ਸਾਡੀ ਵਰਲਡ ਸੈਂਚੁਰੀ ਹੈ, ਉੱਥੇ 465 ਏਕੜ ਦੇ ਵਿੱਚ ਹੈ, ਉਹ 20 ਫੁੱਟ ਵੀ ਨਹੀਂ ਹੈਗੀ ਜਿੱਥੇ ਉਹਦੀ ਮਾਈਨਿੰਗ ਹੋਣ ਡਈ ਹੈ। ਕਿਤੇ ਕਿਤੇ 50 ਮੀਟਰ ਹੈ, ਕਿਤੇ ਕਿਤੇ 20 ਮੀਟਰ ਹੈ, ਕਿਤੇ ਕਿਤੇ 150 ਮੀਟਰ ਹੈ। ਧੱਕੇ ਨਾਲ ਤੇ ਜਿਹੜੀ ਹੈ ਨਜਾਇਜ਼ ਮਾਈਨਿੰਗ ਹੋ ਰਹੀ ਹੈ। ਤੇ ਉਹ ਕਹਿੰਦੇ ਵੀ ਅੱਜ ਅਸੀਂ ਰਾਤ ਨੂੰ ਕਿਸਾਨ ਇਕੱਠੇ ਹੋ ਕੇ ਇੱਥੇ ਬਹਿ ਜਾਣਾ ਸੀ, ਅਸੀਂ ਲੰਘਣ ਨਹੀਂ ਦੇਣਾ ਕਿਸੇ ਨੂੰ। ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਤੁਸੀਂ ਨਜਾਇਜ਼ ਹੁੰਦਾ, ਮੈਂ ਤੁਹਾਡੇ ਨਾਲ ਖੜਾ, ਬਿਲਕੁਲ ਵੀ ਤੁਸੀਂ ਘਬਰਾਉਣਾ ਨਹੀਂ। ਜਿਹੜੇ ਵੀ ਉਹ ਨਜਾਇਜ਼ ਕਰਦੇ ਆ ਤੁਹਾਡੇ ਨਾਲ ਤੇ ਮੈਂ ਆ ਜਾਵਾਂਗਾ। ਚਲੋ, ਰਾਤ ਉਹ ਬੈਠੇ, ਇਹੋ ਹੀ ਪੁਲਿਸ ਤਾਰਾਗੜ੍ਹ ਵਾਲੀ, ਇਹਨਾਂ ਦਾ ਬਲਕਾਰ ਸਿੰਘ ਕੋਈ ਸਬ ਇੰਸਪੈਕਟਰ ਹੈ, ਉਹ ਨਾਲ ਗਿਆ। ਇਹਨਾਂ ਕਿਹਾ ਵੀ ਸਾਡੀ ਜਿਹੜੀ ਹੈ ਬਲੈਰੋ ਖਰਾਬ ਹੋ ਗਈ ਹੈ। ਉਹਨਾਂ ਜਗੀਰਾ ਉੱਥੇ ਜਿਹੜਾ ਮਾਈਨਿੰਗ ਮਾਫੀਆ ਉਹਨਾਂ ਦਾ ਕਰਿੰਦਾ, ਉਹ ਦੋ ਉਹਦੇ ਮੁੰਡੇ ਤੇ ਇੱਕ ਆਪ ਜਗੀਰਾ ਤੇ 25-30 ਬੰਦੇ ਹੋਰ, ਮੈਨੂੰ ਨਾਂ ਦਾ ਨਹੀਂ ਪਤਾ, ਜਿਹੜੇ ਲੈ ਗਿਆ। ਉਹ ਜਿਹੜੀ ਵੀਡੀਓ ਆਈ, ਉਹਦੇ ਵਿੱਚ ਦੇਖਦੇ ਪਏ ਆ, ਪੁਲਿਸ ਦੇ ਸਾਹਮਣੇ ਉਹ ਮਾਰ ਰਹੇ ਆ ਉਹਨਾਂ ਨੂੰ। ਔਰ ਰੂਪ ਸਿੰਘ ਦੀਆਂ ਦੋਨੇ ਗੋਡੇ ਦੀਆਂ ਚੱਪਣੀਆਂ ਵੱਢ ਦਿੱਤੀਆਂ ਗਈਆਂ ਔਰ ਗੋਡੇ ਥੱਲੋਂ ਜਿਹੜੇ ਆ ਪਿੰਨੀਆਂ ਵੱਢ ਦਿੱਤੀਆਂ ਗਈਆਂ। ਔਰ ਪੁਲਿਸ ਦੀ ਮੌਜੂਦਗੀ 'ਚ, ਜਿੱਥੇ ਪੁਲਿਸ ਵਾਲਾ ਇਹ ਗੱਲ ਕਹਿ ਰਿਹਾ ਵੀ ਯਾਰ ਤੁਸੀਂ ਜੇ ਲੜਨਾ ਹਟਣਾ ਨਹੀਂ ਤੇ ਮੈਂ ਚੱਲਿਆ। ਤੇ ਮੈਂ ਤੁਹਾਡੇ ਇਸ ਮਾਧਿਅਮ ਨਾਲ ਪੁੱਛਣਾ ਚਾਹੁੰਦਾ ਵੀ ਜੇ ਤੇਰੀ ਜ਼ਮੀਰ ਹੈ, ਤੇ ਤੂੰ ਲੈਣ ਕੀ ਗਿਆ ਵੀ ਉੱਥੇ? ਤੂੰ ਬੰਦੇ ਮਰਾਉਣ ਵਾਸਤੇ ਗਿਆ? ਸੋ ਮੇਰੇ ਕਹਿਣ ਦਾ ਭਾਵ ਹੈ, ਅੱਜ ਅਸੀਂ ਇਸ ਕਰਕੇ ਧਰਨਾ ਲਾਇਆ। ਸਾਡੇ ਵੱਡੇ ਭਰਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਜਿਹੜੇ ਆਪੋਜੀਸ਼ਨ ਦੇ ਲੀਡਰ ਨੇ ਕਾਂਗਰਸ ਪਾਰਟੀ ਦੇ, ਉਹਨਾਂ ਨਾਲ ਵੀ ਗੱਲ ਹੋ ਗਈ ਹੈ, ਉਹਨਾਂ ਐਸਐਸਪੀ ਪਠਾਨਕੋਟ ਨਾਲ ਗੱਲ ਕੀਤੀ ਹੈ। ਹੁਣ ਇੱਥੇ ਡੀਐਸਪੀ ਆਇਆ, ਇਹੋ ਐਸਐਚਓ ਆਇਆ, ਇਹ ਉਲਟਾ ਸਾਨੂੰ ਧਮਕਾ ਰਿਹਾ ਸੀ ਔਰ ਮੇਰਾ ਮਾਈਕ ਫੜ ਕੇ ਮਾਈਕ ਤੋੜ ਦਿੱਤਾ। ਮੈਨੂੰ ਉਹ ਫੋਟੋ ਦੱਸ ਰਿਹਾ ਵੀ ਤੁਸੀਂ ਉਸਕਾ ਰਹੇ ਹੋ। ਮੈਂ ਇਸ ਡੀਐਸਪੀ ਨੂੰ ਪੁੱਛਣਾ ਚਾਹੁੰਦਾ ਵੀ ਮੈਂ ਉਸਕਾਏ ਕਰਦਾ ਤੇ ਤੁਸੀਂ ਕੀ ਕਰ ਰਹੇ ਹੋ? ਵੀ ਤੁਹਾਡੇ ਸਾਹਮਣੇ, ਤੁਹਾਡੀ ਪੁਲਿਸ ਦੇ ਸਾਹਮਣੇ ਬੰਦੇ ਦਾ ਕਤਲ ਹੋਣ ਤੋਂ ਬਚ ਗਿਆ, ਜਿਹਦੀਆਂ ਗੋਡੇ ਪਿੰਨੀਆਂ ਸਾਰੀਆਂ ਵੱਢ ਦਿੱਤੀਆਂ ਗਈਆਂ, ਤੇ ਮੈਂ ਉਸਕਾਏ ਕਰਨਾ, ਤੇ ਤੁਸੀਂ ਕੀ ਕਰਦੇ, ਤੁਹਾਡੀ ਪੁਲਿਸ ਕੀ ਕਰਦੀ ਪਈ ਹੈ? ਮੈਂ ਉਹਨੂੰ ਕਿਹਾ ਵੀ ਮੈਂ ਡਰਨ ਵਾਲਾ ਨਹੀਂ। ਮੈਂ ਉਹਨੂੰ ਇਹ ਪੁੱਛਣਾ ਚਾਹੁੰਦਾ ਕਿ ਤੂੰ ਇਸੇ ਹਲਕੇ ਦਾ ਰੂਰਲ ਦਾ ਡੀਐਸਪੀ ਹੈ ਔਰ ਸਰਪੰਚਾਂ ਦੇ ਇਲੈਕਸ਼ਨ ਹੋਏ, ਉਹਦੇ ਵਿੱਚ ਸੀ ਤੂੰ, ਔਰ ਨਾਲ ਹੋ ਕੇ ਤੂੰ ਸਰਪੰਚਾਂ ਦੇ ਇਲੈਕਸ਼ਨ ਕਰਾਏ, ਧੱਕੇ ਵੀ ਕਰਾਏ। ਉਹਦੇ ਤੋਂ ਬਾਅਦ ਜਿਸਲੇ ਸਰਪੰਚ ਆਮ ਆਦਮੀ ਪਾਰਟੀ ਦੇ ਜਿੱਤੇ, ਉਹ ਸਰਪੰਚਾਂ ਦੇ ਲਾਲ ਚੰਦ ਕਟਾਰੂ ਚੱਕ ਦੇ ਘਰ ਇੱਕ ਫੰਕਸ਼ਨ ਕੀਤਾ ਗਿਆ, ਜਿਹਦੇ ਵਿੱਚ ਸਿਵਲ ਵਰਦੀ ਦੇ ਵਿੱਚ ਇਹੋ ਹੀ ਡੀਐਸਪੀ ਸ਼ਾਹਰੁਖ ਖਾਨ, ਜਿਹਦਾ ਨਿਕਨੇਮ ਕਹਿੰਦੇ ਆ ਮਸ਼ਹੂਰ ਸ਼ਾਹਰੁਖ ਖਾਨ ਕਰਕੇ, ਸੁਖਵਿੰਦਰ ਸਿੰਘ ਸ਼ਾਹਰੁਖ ਖਾਨ, ਇਹ ਉੱਥੇ ਨੱਚ ਰਿਹਾ। ਤੇ ਮੈਂ ਤੁਹਾਡੇ ਮਾਧਿਅਮ ਨਾਲ ਪੁੱਛਣਾ ਚਾਹੁੰਦਾ ਵੀ ਸ਼ਾਹਰੁਖ ਖਾਨ ਜੀ, ਤੁਸੀਂ ਤੇ ਇੱਕ ਰੂਰਲ ਡਿਪਾਰਟ ਸਾਡੇ ਇੱਥੋਂ ਦੇ ਤੁਸੀਂ ਡੀਐਸਪੀ ਹੋ, ਜਿਹੜਾ ਤੁਹਾਡੇ ਕੋਲ ਏਰੀਆ ਹੈ, ਤੇ ਤੁਸੀਂ ਉੱਥੇ ਲਾਲ ਚੰਦ ਦੇ ਘਰ ਨੱਚ ਰਹੇ ਹੋ। ਕੀ ਉੱਥੇ ਕੋਈ ਮੁੰਡਾ ਮੰਡਾ ਹੋਇਆ ਦਾ ਸੀ ਜਿਹਦੇ ਫੰਕਸ਼ਨ 'ਚ ਤੁਸੀਂ ਨੱਚ ਰਹੇ ਹੋ? ਇਹਨਾਂ ਨੂੰ ਸਮਝ ਨਹੀਂ ਲੱਗ ਰਹੀ ਵੀ ਅਸੀਂ ਮੁਲਾਜ਼ਮ ਹੈ ਜਿਹੜੇ ਸਰਕਾਰ ਦੇ ਮੁਲਾਜ਼ਮ ਹੈ ਔਰ ਜਨਤਾ ਦੇ ਪੈਸੇ ਖਜ਼ਾਨੇ 'ਚ ਇਕੱਠੇ ਕੀਤੇ ਹੁੰਦੇ ਆ, ਉਹ ਖਜ਼ਾਨੇ ਨਾਲ ਤੁਹਾਨੂੰ ਤਨਖਾਹ ਮਿਲਦੀ ਹੈ ਤੇ ਤੁਸੀਂ ਉਹ ਤਨਖਾਹ ਨੂੰ ਮਿਸਯੂਜ਼ ਕਰਦੇ ਪਏ ਹੋ।
ਅੱਜ ਧਰਨੇ ਦੀ ਮੁੱਖ ਮੰਗ ਕੀ ਹੈ ਤੁਹਾਡੀ?
ਇਹ ਹੈ ਕਿ ਇਹ ਜਿਹੜੀ ਬਣਦੀ ਕਾਰਵਾਈ ਕੀਤੀ ਜਾਏ ਔਰ ਜਿਹੜੇ ਪੁਲਿਸ ਮੁਲਾਜ਼ਮ ਦੇ ਸਾਹਮਣੇ ਉਹਨੂੰ ਵੱਢਿਆ ਗਿਆ, ਉਸ ਪੁਲਿਸ ਮੁਲਾਜ਼ਮ ਜਿਹੜਾ ਹੈ ਉਹਨੂੰ ਸਸਪੈਂਡ ਕੀਤਾ ਜਾਏ। ਮੇਰੀ ਮੰਗ ਇਹ ਹੈ।
ਜੇਕਰ ਨਹੀਂ ਹੁੰਦਾ?
ਤੇ ਜੰਗੀ ਪੱਧਰ ਦੇ ਉੱਤੇ ਨੈਸ਼ਨਲ ਹਾਈਵੇ ਦੇ ਉੱਤੇ ਸਾਰੇ ਕਿਸਾਨ ਇਕੱਠੇ ਹੋਣਗੇ, ਮੇਰੇ ਹਲਕੇ ਦੇ ਬੰਦੇ ਇਕੱਠੇ ਹੋਣਗੇ, ਨੈਸ਼ਨਲ ਹਾਈਵੇ ਜਿਹੜਾ ਜਾਮ ਕੀਤਾ ਜਾਏਗਾ ਔਰ 2-4 ਦਿਨ ਦੇ ਵਿੱਚ ਵਿੱਚ ਇਹ ਐਕਸ਼ਨ ਨਹੀਂ ਲੈਣਗੇ, ਹਾਈ ਕੋਰਟ ਦੇ ਵਿੱਚ ਜਾ ਕੇ ਦਰਵਾਜ਼ਾ ਖਟਖਟਾਵਾਂਗੇ। ਅੱਗੇ ਵੀ ਮੈਂ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ, ਉਹ 2, 4, 5 ਦਿਨ ਨੂੰ ਇਹਨਾਂ ਨੂੰ ਨੋਟਿਸ ਆ ਜਾਣਾ, ਜਦ ਕਿ ਰੂਪ ਸਿੰਘ ਨੂੰ ਹਾਈ ਕੋਰਟ ਦੇ ਵਿੱਚੋਂ ਪ੍ਰੋਟੈਕਸ਼ਨ ਮਿਲੀ ਹੋਈ ਹੈ, ਇਸੇ ਐਸਐਚਓ ਕੋਲ ਆਰਡਰ ਆਏ ਹੋਏ ਹੈ ਤੇ ਉਹ ਉਲਟਾ ਇਹਨੂੰ ਕਹਿੰਦਾ ਵੀ ਤੈਨੂੰ ਪੁਲਿਸ ਪ੍ਰੋਟੈਕਸ਼ਨ ਨਹੀਂ ਦੇਣੀ, ਤੇਰੇ ਉੱਤੇ ਪਰਚੇ ਦੇਣੇ ਆ।